ਚੋਰਾਂ ਦੀ ਤਾਂ ਹੱਦ ਹੀ ਹੋ ਗਈ। ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਾਜ਼ਾਰ ਦੇ ਵਿੱਚ ਬਾਈਕ ਚੋਰੀ ਹੋ ਜਾਂਦੀ ਹੈ। ਕੁਝ ਨੌਜਵਾਨ ਜਿਹੜੇ ਨੇ, ਇੱਕ ਦੋ ਨੌਜਵਾਨ ਜਿਹੜੇ ਨੇ ਬਾਈਕ ਦੇ ਉੱਤੇ ਸਵਾਰ ਹੋ ਕੇ ਫਾਜ਼ਿਲਕਾ ਦੇ ਬਾਜ਼ਾਰ ਦੇ ਵਿੱਚ ਦਵਾਈ ਲੈਣ ਲਈ ਆਉਂਦੇ ਨੇ, ਪਰ ਉੱਥੇ ਉਹਨਾਂ ਦਾ ਮੋਟਰਸਾਈਕਲ ਲੈ ਕੇ ਕੁਝ ਜਿਹੜੇ ਚੋਰ ਅਨਸਰ ਨੇ ਉਹ ਫਰਾਰ ਹੋ ਜਾਂਦੇ ਨੇ। ਤੁਹਾਨੂੰ ਪੂਰਾ ਮਾਮਲਾ ਕੀ ਹੈ ਦੱਸ ਦਿੰਦੇ ਹਾਂ। ਦਰਅਸਲ ਇਹ ਦੋਹਰਾ ਚੋਰੀ ਦਾ ਮਾਮਲਾ ਦੱਸਿਆ ਜਾ ਰਿਹਾ। ਜੀ ਹਾਂ, ਬਿਲਕੁਲ। ਦਰਅਸਲ ਦੋ ਲੜਕੇ ਜਿਹੜੇ ਆ ਉਹ ਬਾਜ਼ਾਰ ਦੇ ਵਿੱਚ ਦਵਾਈ ਲੈਣ ਲਈ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਉਹ ਆਪਣੇ ਚੋਰੀ ਹੋਏ ਮੋਟਰਸਾਈਕਲ ਦੇ ਬਾਰੇ ਪਤਾ ਕਰਨ ਲਈ ਜਾਂਦੇ ਨੇ, ਦੂਜੇ ਪਾਸੇ ਪੁਲਿਸ ਦੇ ਨਾਲ ਤਫਤੀਸ਼ ਦੇ ਵਿੱਚ ਸਾਥ ਦੇਣ ਲਈ ਜਾਂਦੇ ਆ, ਤਾਂ ਉਸ ਤੋਂ ਬਾਅਦ ਉਸੇ ਦੁਬਾਰਾ ਉਸੇ ਬਾਜ਼ਾਰ ਦੇ ਵਿੱਚ ਉਹਨਾਂ ਦੀ ਦੂਜੀ ਬਾਈਕ ਵੀ ਚੋਰੀ ਹੋ ਜਾਂਦੀ ਹੈ। ਮਤਲਬ ਕਿ ਜਿਹੜੀ ਬਾਈਕ ਤੇ ਸਵਾਰ ਹੋ ਕੇ ਉਹ ਆਪਣਾ ਚੋਰੀ ਹੋਇਆ ਮੋਟਰਸਾਈਕਲ ਲੱਭਣ ਗਏ ਹੁੰਦੇ ਆ, ਉਹ ਬਾਈਕ ਵੀ ਉਹਨਾਂ ਦੀ ਚੋਰੀ ਹੋ ਜਾਂਦੀ ਹੈ। ਬਾਜ਼ਾਰ ਆਏ ਸਨ, ਸੀਸੀਟੀਵੀ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਜਿਹੜੀ ਕੀਤੀ ਜਾ ਰਹੀ ਸੀ, ਪਰ ਫਾਜ਼ਿਲਕਾ ਦੇ ਪਿੰਡ ਪੰਬਾ ਵੱਟੂ ਤੋਂ ਦਵਾਈ ਲੈ ਕੇ ਫਾਜ਼ਿਲਕਾ ਦੇ ਹੋਟਲ ਬਾਜ਼ਾਰ ਦੇ ਵਿੱਚ ਆਉਂਦੇ ਨੇ ਨੌਜਵਾਨ, ਜਿੱਥੇ ਉਹਨਾਂ ਦੀ ਸਪਲੈਂਡਰ ਬਾਈਕ ਜਿਹੜੀ ਆ ਉਹ ਚੋਰੀ ਹੋ ਜਾਂਦੀ ਹੈ। ਪੁਲਿਸ ਅਧਿ- ਅਧਿਕਾਰੀ ਨੇ ਪੁੱਛਗਿੱਛ ਦੌਰਾਨ ਦੂਸਰਾ ਬਾਈਕ ਵੀ ਜਿਹੜਾ ਹੈ ਉਹ ਚੋਰੀ ਹੋਣ ਦੀ ਗੱਲ ਆਖੀ ਹੈ। ਤੁਹਾਨੂੰ ਦੱਸ ਦਈਏ, ਇਸ ਬਾਬਤ ਪੀੜਤ ਤੇ ਪੁਲਿਸ ਅਧਿਕਾਰੀ ਦੋਹਾਂ ਦੇ ਬਿਆਨ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੁਹਾਨੂੰ ਦੱਸ ਦਈਏ, ਦੂਜੀ ਬਾਈਕ ਵੀ ਉਹਨਾਂ ਦੀ ਚੋਰੀ ਹੋ ਜਾਂਦੀ ਹੈ, ਪਰ ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਆਰਾਮ ਦੇ ਨਾਲ ਬਾਈਕ ਤੇ ਆਉਂਦਾ ਹੈ। ਸੀਸੀਟੀਵੀ ਤਸਵੀਰਾਂ ਤੁਸੀਂ ਦੇਖੋ, ਆਰਾਮ ਦੇ ਨਾਲ ਦੁਕਾਨ ਦੇ ਬਾਹਰ ਬਾਈਕ ਲੱਗੀ ਹੁੰਦੀ ਹੈ। ਨਕਾਬਪੋਸ਼ ਵਿਅਕਤੀ ਹੈ, ਇਸਨੇ ਜਿਹੜਾ ਮੂੰਹ ਤੇ ਕੁਝ ਕੱਪੜਾ ਲਪੇਟਿਆ ਹੋਇਆ, ਆਉਂਦਾ ਬਾਈਕ ਤੇ ਸਵਾਰ ਹੋ ਕੇ ਉੱਥੋਂ ਦੀ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ। ਤੁਹਾਨੂੰ ਦੱਸਦੀ, ਉੱਥੇ ਹੀ ਦੁਕਾਨ ਜਿਹੜਾ ਦੁਕਾਨਦਾਰ ਹੈ ਉਸ ਦੇ ਮਾਲਕ ਨੇ ਵੀ ਇਹੀ ਦੱਸਿਆ ਕਿ ਇੱਕ ਵਿਅਕਤੀ ਆਉਂਦਾ ਦੁਕਾਨ ਦੇ ਬਾਹਰ, ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ। ਉਸ ਨੂੰ ਉਸ ਵਿਅਕਤੀ ਨੂੰ ਲੱਗਦਾ, ਉਸ ਦੁਕਾਨਦਾਰ ਨੂੰ ਲੱਗਦਾ ਕਿ ਸ਼ਾਇਦ ਇਸੇ ਵਿਅਕਤੀ ਦਾ ਮੋਟਰਸਾਈਕਲ ਹੈ, ਪਰ ਬਾਅਦ ਵਿੱਚ ਪਤਾ ਲੱਗਦਾ ਕਿ ਇਹ ਵਿਅਕਤੀ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਤਾਂ ਬਿਲਕੁਲ ਗੁੰਡਾਗਰਦੀ ਦੀ ਕਹਿ ਸਕਦੇ ਹਾਂ, ਚੋਰ ਅਨਸਰਾਂ ਨੂੰ ਕੋਈ ਵੀ ਖੌਫ ਪੁਲਿਸ ਪ੍ਰਸ਼ਾਸਨ ਦਾ ਇਸ ਵੇਲੇ ਸੂਬੇ ਦੇ ਵਿੱਚ ਨਹੀਂ ਰਿਹਾ। ਫਾਜ਼ਿਲਕਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰੀ ਹੋਇਆ ਮੋਟਰਸਾਈਕਲ ਲੱਭਣ ਦੇ ਲਈ ਹੀ ਬਾਜ਼ਾਰ ਦੇ ਵਿੱਚ ਪੀੜਤ ਵਿਅਕਤੀ ਜਾਂਦੇ ਆ, ਪਰ ਉਹਨਾਂ ਦਾ ਦੂਜਾ ਮੋਟਰਸਾਈਕਲ ਵੀ ਚੋਰੀ ਹੋ ਜਾਂਦਾ। ਉੱਥੇ ਜੇਕਰ ਕਾਰਵਾਈ ਦੀ ਗੱਲ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਖੰਗਾਲੇ ਜਾ ਰਹੇ ਤਾਂ ਜੋ ਉਸ ਚੋਰ ਦਾ ਹੋਰ ਕੋਈ ਥਾਂ ਟਿਕਾਣਾ ਪਤਾ ਲੱਗ ਸਕੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਬੇਹੱਦ ਕਹਿ ਸਕਦੇ ਨਿਰਾਸ਼ ਕਰਨ ਵਾਲੀ ਗੱਲ ਹੈ ਉਸ ਵਿਅਕਤੀ ਦੇ ਲਈ, ਉਸ ਪੀੜਤ ਦੇ ਲਈ, ਜਿਸ ਦੇ ਘਰੋਂ ਦੀ ਦੋ ਮੋਟਰਸਾਈਕਲ ਚੋਰੀ ਹੋ ਗਏ ਨੇ। ਤਾਂ ਇਸ ਦੇ ਬਾਬਤ ਵੀ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਨੱਥ ਪਾਉਣ ਦੀ, ਤਾਂ ਜੋ ਜਿਹੜੇ ਚੋਰ ਅਨਸਰ ਨੇ ਉਹਨਾਂ ਦੇ ਹੌਸਲੇ ਇਸ ਤਰ੍ਹਾਂ ਦੇ ਨਾਲ ਬੁਲੰਦ ਨਾ ਹੋ ਸਕਣ।
ਵਾਕਿਆ ਜੀ, ਇੱਥੇ ਬਾਈਕ ਚੋਰੀ ਹੋ ਗਿਆ ਆਪਣਾ।
ਤੇ ਇੱਥੇ ਸ਼ਾਪ ਮਾਰਕੀਟ ਦੇ ਵਿੱਚ ਆਪਾਂ ਬਾਈਕ ਲਗਾਇਆ ਸੀਗਾ ਤੇ ਪਹਿਲਾਂ ਵੀ ਇੱਕ ਬਾਈਕ ਚੋਰੀ ਹੋਇਆ ਆਪਣਾ ਦੋ ਤਿੰਨ ਦਿਨ ਪਹਿਲਾਂ ਵੀ, ਤੇ ਉਹਦੀ ਭਾਲ 'ਚ ਹੀ ਆਪਾਂ ਆਏ ਸੀਗੇ ਤੇ ਇਹ ਬਾਈਕ ਲਗਾਇਆ ਸੀਗਾ ਤੇ ਕੁਝ ਸੈਕਿੰਡ ਦੇ ਵਿੱਚ ਇਹ ਵੀ ਬਾਈਕ ਚੋਰੀ ਹੋ ਗਿਆ ਜੀ।
ਉਹ ਬਾਈਕ ਕਦੋਂ ਚੋਰੀ ਹੋਇਆ ਸੀ ਪਹਿਲੇ ਵਾਲਾ?
ਉਹ ਹੋ ਗਿਆ ਜੀ ਤਿੰਨ ਚਾਰ ਦਿਨ ਪਹਿਲਾਂ।
ਕਿੱਥੋਂ ਚੋਰੀ ਹੋਇਆ ਸੀ ਉਹ?
ਉਹ ਵੀ ਇਸੀ ਲਾਈਨ 'ਚੋਂ, ਐਮਐਮ ਹਸਪੀਟਲ ਦੇ ਸਾਹਮਣੇ ਤੋਂ ਬਾਹਰ ਤੋਂ।
ਕਿਹੜਾ ਬਾਈਕ ਸੀ ਉਹ?
ਉਹ ਸਪਲੈਂਡਰ ਜੀ। ਇੱਥੇ ਸੀਸੀ ਫੁਟੇਜ ਦੇਖ ਰਹੇ ਸੀਗੇ।
ਅੱਛਾ।
ਵਾਕਈ ਫੁਟੇਜ ਤਾਂ ਹੈ ਹੀ ਹੈ, ਬਟ ਪ੍ਰੋਪਰ ਕਲੀਅਰ ਨਹੀਂ ਹੋ ਪਾ ਰਿਹਾ। ਬਾਕੀ ਦੇਖਦੇ ਹਾਂ ਅੱਗੇ, ਹੁਣ ਸਿਟੀ ਥਾਣੇ ਜਾਂਦੇ ਹਾਂ।
ਤੇ ਜਿਹੜਾ ਤੁਸੀਂ ਬਾਈਕ ਲੈ ਕੇ ਆਏ ਸੀ, ਉਹ ਕਿੰਦਾ ਸੀ?
ਉਹ ਵੀ ਆਪਣੇ ਰਿਲੇਟਿਵ ਦਾ ਸੀਗਾ ਜੀ।
ਅੱਛਾ, ਉਹ ਵੀ ਚੋਰੀ ਹੋ ਗਿਆ?
ਹਾਂਜੀ, ਉਹ ਵੀ ਚੋਰੀ ਹੋ ਗਿਆ।
ਹੁਣ ਕੀ ਚਾਹੁੰਦੇ ਹੋ, ਪੁਲਿਸ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ ਜਲਦੀ ਜਲਦੀ ਕਾਰਵਾਈ ਹੋਏ, ਜਿਹੜੇ ਆ ਚੋਰਾਂ ਨੂੰ ਨੱਥ ਪਾਈ ਜਾਏ।
ਇਹ ਅਸੀਂ ਕਿਸੇ ਦਾ ਮੋਟਰ ਮੋਟਰਸਾਈਕਲ ਨਹੀਂ ਚੋਰੀ ਹੁੰਦਾ। ਅਸੀਂ ਸਾਡੇ ਆਪ ਉਂਗਲੀ ਕੱਟ ਖੜੀ ਇੱਥੇ, ਸਾਡੀ ਆਪ ਨਜ਼ਰ ਨਹੀਂ ਆਉਂਦੇ ਪਏ। ਅਸੀਂ ਦੋ ਦੋ ਲੋਕ ਰਾ ਕੇ ਰੱਖਣੇ ਆ, ਰੋਜ਼ ਡੇਲੀ ਚੋਰੀ ਹੁੰਦੇ ਇੱਕ ਦੋ ਮੋਟਰਸਾਈਕਲ ਇੱਥੋਂ।
ਨਹੀਂ, ਇਹ ਜਿਹੜਾ ਮੋਟਰਸਾਈਕਲ ਚੋਰੀ ਹੋਇਆ, ਇਹ ਕੋਈ ਤੁਹਾਡੇ ਕੋਲ ਆਇਆ ਨਹੀਂ ਸੀ ਬੰਦਾ ਇੱਥੇ? ਕਿਵੇਂ, ਕੀ ਕਹਿ ਗਿਆ?
ਹਾਂ, ਤੇ ਬਾਹਰ ਖੜਾ ਸੀ, ਮੈਂ ਉਲਟਾ ਖੜ ਰਿਹਾ, ਮੈਨੂੰ ਕਹਿੰਦਾ ਉਹ ਉਹ ਮੰਗਾਉਂਦੇ ਪਏ ਨੇ ਕਿ ਉੱਥੇ ਪਏ- ਕੈਮਰਾ ਵੇਖਦੇ, ਉੱਥੇ ਮੋਟਰਸਾਈਕਲ ਚਾਹੀਦਾ, ਉਹਨਾਂ ਮੰਗਾਇਆ। ਉਹ ਚਾਬੀ ਲਾ ਕੇ ਲੈ ਗਿਆ।
ਚਾਬੀ ਹੈਗੀ ਸੀ ਉਹਦੇ ਕੋਲ?
ਹੋਰ ਚਾਬੀ ਉਸ ਟਾਈਮ ਖੁੱਲ ਗਈ ਜਦੋਂ ਦੂਜੀ ਚਾਬੀ ਉਹ ਟਰਾਈ ਕਰੇਗਾ। ਉਹ ਸਾਡੇ ਜਾਣ ਕੇ ਰੋਕੇ, ਸਾਡੇ ਤੋਂ ਜਾਨ ਕਰਨੇ ਆਦੇ ਵਿਚਾਰੇ।
ਇਹ ਸਰ ਕੰਪਲੇਂਟ ਆਈ ਸੀ ਵੀ ਮੋਟਰਸਾਈਕਲ ਚੋਰੀ ਹੋ ਗਿਆ ਸੀ ਇੱਕ ਜੀ।
ਅੱਛਾ ਜੀ।
ਹਾਂਜੀ, ਤੇ ਉਹਦੇ ਸਬੰਧ ਵਿੱਚ ਕੈਮਰੇ ਚੈੱਕ ਕਰ ਰਹੇ ਹਾਂ ਜੀ। ਹਾਂਜੀ ਸਰ, ਪਹਿਲਾਂ ਕੋਈ ਮੋਟਰਸਾਈਕਲ ਚੋਰੀ ਹੋਇਆ ਸੀ ਤੇ ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਇੱਕ ਭਾਲ ਕਰਨ ਆਏ ਸੀ ਉਸ ਮੋਟਰਸਾਈਕਲ ਦੀ ਤੇ ਬਾਅਦ ਵਿੱਚ ਦੂਸਰਾ ਚੋਰੀ ਹੋ ਗਿਆ ਤੇ ਚਾਰ ਚੋਰ ਤਾਂ ਫੜੇ ਸੀ, ਉਹਦੇ ਚ ਗਿਆਰਾਂ ਮੋਟਰਸਾਈਕਲ ਬਰਾਮਦ ਵੀ ਹੋ ਗਿਆ ਸੀ, ਚੋਰ ਵੀ ਨਾਲ ਫੜੀ ਜਾਂਦੀ ਪੁਲਿਸ ਜੀ।
ਹੁਣ ਅੱਜ ਕੀ ਕਾਰਵਾਈ ਪਾ ਰਹੇ ਹੋ?
ਅੱਜ ਸਰ ਕੈਮਰੇ ਚੈੱਕ ਕਰ ਰਹੇ ਹਾਂ ਜੀ ਪ੍ਰੋਪਰ ਤੇ ਉਹਦੇ ਤਹਿ ਤੱਕ ਜਾਵਾਂਗੇ ਤੇ ਇਨਸਾਫ ਦਵਾਵਾਂਗੇ, ਉਹਨੂੰ ਮੋਟਰਸਾਈਕਲ ਲੱਭ ਕੇ ਦਿਆਂਗੇ।